ਇਹ ਅੱਜ ਕਰਾਊ ਕੁਝ ਹੈ। ਇੱਧਰ ਸੱਪ ਨਿਕਲ ਗਿਆ। ਉਹ ਵੇਖੋ ਚੰਗੇ ਲਈ ਵੇਲ। ਹਾਂਜੀ ਮੁੰਡਿਓ, ਠੀਕ ਠਾਕ ਜੇ?
ਵਧੀਆ ਜੀ, ਵਧੀਆ।
ਹੈਂ, ਫੋਲੋਵਰ ਜੇ ਮੇਰੇ?
ਚੱਲ ਠੀਕ ਆ, ਮੈਨੂੰ ਫੜਾਈ ਇਹਨੂੰ ਕਹਿ ਹੁਣ।
ਕਹਿੰਦਾ ਮੈਨੂੰ ਫੜਾ ਹੁਣ।
ਇੱਕ ਵਾਰ ਮੈਨੂੰ ਫੜਾ।
ਨੂੰ ਨਹੀਂ ਬਣਾਉਣਾ ਆਉਂਦਾ।
ਆ ਇੱਕ ਵਾਰ ਖਾਣਾ।
ਲਾ ਦੇ ਟਾਇਰਾਂ ਦੀਆਂ ਕੁਰਸੀਆਂ। ਸੜਕ ਦਾ ਨੁਕਸਾਨ ਕਰਤਾ ਜੇ। ਬੜੀ ਸੋਹਣੀ ਗੱਲ ਆ, ਜਿੰਮਾਂ ਲਾ ਕੇ ਤੁਸੀਂ ਕਿੱਦਾਂ ਖਾਂਦੇ, ਚਾਟਾਂ ਖਾਂਦੇ ਜੇ। ਐਦਾਂ ਬਣ ਜੂ ਸਰੀਰ, ਐਦਾਂ ਘੱਟ ਹੋ ਜਾਊਗਾ
ਵੀਰ ਜੀ ਇਹੀ ਕਰ ਲੈਣਾ, ਛੱਡ ਦੋ ਗੱਲਾਂ।
ਹੈਂ? ਤੁਸੀਂ ਮੈਨੂੰ ਲੱਗਦਾ ਜਿੰਨਾ ਦਾ ਪਤਲਾ ਉਹਨਾਂ ਦਾ ਵੀ ਮੋਟਾ ਢਿੱਡ ਕਰ ਦੇਣਾ। ਕਿੱਡੀ ਮਹਿਫਲ ਲਾਈ ਆ।
ਯਾਰ ਕੋਈ ਖਾਣ ਪੀਣਗੇ ਤੇ ਫੇਰ ਹੀ ਪਤਾ ਲੱਗੂ।
ਇੱਧਰ ਮਿੱਤਰੋ ਅਸੀਂ ਕੌਫੀ ਬਣਾਉਂਦੇ ਆ।
ਕਾਫੀ ਸੰਡੇ ਹੀ ਜੇ।
ਅੱਜ ਸੰਡੇ ਆ ਤੇ ਅੱਜ ਮੈਂ ਕਿਹਾ ਫੰਡੇ ਕਰ ਲਈਏ, ਕਿਉਂਕਿ ਸਾਡੇ ਇਦਾਂ ਹੀ ਦਿਨ ਤੋਂ ਲੰਘ ਜਾਂਦੇ ਬਾਅਦ ਚੋਂ। ਰਿੰਨ ਲਿਓ ਚੰਗੀ ਤਰ੍ਹਾਂ ਇਹਨੂੰ ਪੂਰੀ, ਮੈਂ ਨਾ ਓਕੇ ਰਿਪੋਰਟ। ਬਾਹਰ ਦਾ ਮਾਹੌਲ ਚੱਲ ਵਿਖਾਵਾਂ ਤੁਹਾਨੂੰ। ਦਲੇਰ ਜੀ ਤੇ ਕੌਫੀ ਲੈ ਆਏ ਆ, ਸੇਵਾ ਪੂਰੀ ਨਿਭਾਈ ਜਾ ਰਹੀ ਅੱਜ ਹੈਂ। ਤੇ ਮੈਨੂੰ ਥੋੜਾ ਲੱਗਾ ਜ਼ੁਕਾਮ ਬੁਖਾਰ ਹੋਇਆ ਜੇ, ਪਰ ਤਾਂ ਵੀ ਮੁੰਡੇ ਮੈਨੂੰ ਲੈ ਆਏ ਜੇ। ਕੱਲੀ ਕੌਫੀ ਕੋਈ ਬਿਸਕੁਟ ਨਾਲ? ਬਿਸਕੁਟ
ਬਿਸਕੁਟ ਲੈ ਆ ਤੂੰ।
ਲਿਆਓ, ਇਦਾਂ ਨਹੀਂ ਸੁੱਕੀ ਨਹੀਂ ਪੀਣੀ ਅਸੀਂ ਕੌਫੀ। ਕੀ ਲਾਉਣਾ ਭਾਜੀ?
ਘਰੇ ਆਉਣਾ ਸ਼ਾਹ ਜੀ, ਮੈਂ ਕਿਹਾ ਫਿਰ ਰਗੜਾ ਰੂੜਾ ਲਾਵਾਂਗੇ, ਸ਼ਰਦਾਈ ਪਿਆਵਾਂਗੇ ਤੁਹਾਨੂੰ, ਮੋਟੇ ਮੋਟੇ ਕਰਦੇ ਕਿਤੇ ਕੋਈ
ਹਾਏ ਮੋਟੇ ਤੇ ਤੁਸੀਂ ਆ ਉਹਨਾਂ ਦਾ ਕਰ ਦੇਣਾ ਇਹ ਚਾਟਾਂ ਨਾਲ।
ਚਾਟਾ ਨਾਲ ਕਾਫੀ ਪੀ ਲਈ ਭਰਾ।
ਪੀ ਲਈ ਭਰਾ। ਚੰਗਾ ਭਾਜੀ,
ਓਕੇ ਵੀ ਆ ਜਾਓ ਟਾਈਮ ਨਾਲ।
ਆ ਜਾਂਗੇ। ਉਹਨੂੰ ਉਸਤਾਦ ਨੂੰ ਫੋਨ ਕਰਦੀ ਇੱਕ ਵਾਰੀ। ਚੰਗਾ ਸ਼ਾਹ ਜੀ, ਮਿਲਦੇ ਸ਼ਾਮ ਨੂੰ। Good night. ਚੰਗਾ ਜੀ। ਹਾਂਜੀ ਮਿੱਤਰੋ, ਹਾਂਜੀ ਮਿੱਤਰੋ, ਹੋਪ ਕਰਦਾ ਕਿ ਤੁਸੀਂ ਠੀਕ ਹੋਵੋਗੇ। ਆਪਾਂ ਵੀ ਠੀਕ ਠਾਕ ਆ। ਤੇ ਅੱਜ ਦਾ ਸਾਡਾ ਪਲਾਨ ਯਾਰ ਸੰਡੇ ਹੀ, ਤੇ ਮੈਨੂੰ ਮੈਂ ਬੁਖਾਰ ਜਿਹਾ ਵੀ ਚੜਿਆ ਵਾ, ਤੇ ਕਹਿੰਦੇ ਰਗੜਾ ਰੁਗੜਾ ਰੁਗੜਾ ਲਾਉਣਾ ਵਾ, ਨਾਲੇ ਕਹਿੰਦੇ ਆ ਕਿ ਇਦਾਂ ਟਰੈਕਟਰ ਤੇ ਜਾਂਦੇ ਕਿਸੇ ਪਾਸੇ। ਮੈਂ ਕਿਹਾ ਚਲੋ ਵੇਖ ਲੈਨੇ ਆ। ਕੈਨ ਕੂਨ ਚੱਕੀ ਫਿਰਦੇ ਆ, ਤੇਲ ਤੂਲ ਭਰਾ ਲਿਆ ਵਾ ਤੇ ਫੁੱਲ ਲੱਗਣ ਹੀ ਦਿਆ ਆ।
ਫੁੱਲ ਭਰਾਇਆ ਕਹਿਣ। ਓਏ ਉਹ ਮੈਂ ਚਲਾਉਂਗਾ ਯਾਰ, ਪਿੱਛੇ ਹੋ ਜਾ ਤੂੰ।
ਤੇ ਬਸ ਹੁਣ ਮਿਲਦੇ ਆ ਤੁਹਾਨੂੰ ਅੱਗੇ ਅੱਗੇ ਵਲੌਗ 'ਚ, ਨਜ਼ਾਰਾ ਆਏਗਾ, ਸਕਿਪ ਨਾ ਕਰਿਓ।
ਇੱਦਾਂ ਹੀ
ਮੌਸਮ ਦੇ ਮਿੱਤਰੋ ਵਧੀਆ, ਪਰ ਗਰਮੀ ਬੜੀ ਜੇ। ਤੇ ਪਿਛਲੇ ਪੰਜ ਛੇ ਦਿਨਾਂ ਤੋਂ ਮੌਸਮ ਦਾ ਕੋਈ ਪਤਾ ਨਹੀਂ ਲੱਗਦਾ, ਇੱਥੇ ਗਲ ਬਹਿ ਗਏ ਸਾਡੇ ਤੇ।
ਪਾ ਦੇ ਮਾਮਾ, ਹਲੇ ਅੱਧਾ ਲੀਟਰ ਤੇਲ ਪਿਆ ਵਿੱਚ।
ਲੈ ਅੱਧਾ ਲੀਟਰ ਸਾਈਡਾਂ ਤੇ ਲੱਗਾ ਆਹ ਟਰੈਕਟਰ ਜੇ। ਤੇ ਮੁੰਡਾ ਕਹਿੰਦਾ ਟਰੈਕਟਰ ਬੜਾ ਭੱਜਦਾ ਮੇਰਾ, ਕਹਿੰਦਾ ਅੱਜ ਤੁਹਾਨੂੰ ਮੈਂ ਜਲਵਾ ਵਿਖਾਉਂਦਾ ਆਪਣਾ।
ਕਾਰਾਗਿਰੀ ਕਹਿੰਦਾ ਵਿਖਾਉਂਦਾ ਮੁੰਡੇ ਦੀ ਆਈਡੀ ਜੇ, ਸਾਰਿਆਂ ਨੇ ਅਨਫੋਲੋ ਕਰਦੇ, ਜੇ ਫੋਲੋ ਕਿਸੇ ਨੇ ਕੀਤਾ ਹੋਊਗਾ ਤੇ ਬਲੌਕ ਕਰ ਦਿਓ, ਬਲੌਕ ਕਰ ਦਿਓ, ਠੀਕ ਆ।
ਬਲੌਗ ਕਰ ਦਿਓ। ਇਹ ਗੱਲ ਸੁਣ ਵੇ, ਇਹ
ਕਹਿੰਦਾ ਜਿੰਨੇ ਭਜਾਉਣਾ ਸਾਡੇ ਨਾਲ ਓਪਨ ਚੈਲੰਜ ਆ ਜਾਓ, ਐਦਾਂ ਕਹਿੰਦਾ ਨਾ ਵੀਰ।
ਨਹੀਂ ਨਹੀਂ ਭਰਾ, ਇੰਨਾ ਵੀ ਨਹੀਂ ਕਹਿਣ ਦਿਆ।
ਇਹ ਭੱਜਣਾ ਹੀ ਨਹੀਂ ਭਾਈ।
ਮੁੜ ਕੇ ਉਹ ਦਵਿੰਦਰ ਹੁਣੀ ਵੇਖ ਲੈਂਦੇ ਆ, ਦਵਿੰਦਰ ਹੁਣੀ ਵੇਖ ਲੈਂਦੇ, ਅਗਲੇ ਦਿਨ ਘਰ ਆ ਜਾਣ।
ਕਹਿੰਦਾ ਦੋ ਸੌ ਪਲੱਸ ਜਾਂਦਾ ਆ, ਐਦਾਂ ਕਹਿੰਦਾ ਨਾ ਦੋ ਸੌ ਪਲੱਸ ਜਾਂਦਾ, ਕਹਿੰਦਾ ਦੋ ਸੌ ਪਲੱਸ ਜਾਂਦਾ ਅੱਜ।
ਸੱਸ ਸੁਣ ਜਾਂਦਾ। ਗੱਲ ਸੁਣ ਓਏ, ਉਦੋਂ ਤੈਨੂੰ ਮੈਂ ਐਡੀ ਕੋ ਕੀਪ ਜੀ ਫੜਾਈ
ਚਲੋ ਫਿਰ ਮਿਲਦੇ ਮਿੱਤਰ ਤੁਹਾਨੂੰ। ਕਹਿੰਦਾ ਭਜਦਾ ਬੜਾ, ਸਟਾਰਟ ਹੋਇਆ ਨਹੀਂ ਤੇ ਭਜਦਾ ਬੜਾ, ਕਹਿੰਦਾ ਬੈਟਰੀ ਚਾਰਜ ਲਾਉਣੀ ਪੈਣੀ ਜੇ।
ਉਹ ਮਾਮਾ, ਮੈਂ ਆਇਆ ਪੰਜਾਂ ਸੱਤਾਂ ਦਿਨਾਂ ਬਾਅਦ ਇਹਨਾਂ ਘਰੇ, ਤੇ ਡੈਕ ਡੁੱਕ ਦੀਆਂ ਤਾਰਾਂ ਲੱਗੀਆਂ ਹੁੰਦੀਆਂ ਤੇ ਡਾਊਨ ਹੋ ਜਾਂਦਾ।
ਅੱਛਾ ਅੱਛਾ, ਹਾਂ ਹਾਂ, ਸਿਸਟਮ ਵੱਡਾ ਲਾਇਆ ਨਾ।
ਡੈਕ ਬੜਾ ਵੱਡਾ, ਡੈਕ ਵੱਡਾ ਜ਼ਿਆਦਾ ਨਾ, ਤਾਂ ਕਰਕੇ।
ਆਹੋ ਠੀਕ ਆ, ਚਲੋ ਕੋਈ ਗੱਲ ਨਹੀਂ, ਲਾ ਲਓ ਭਰਾ ਚਾਰਜ।
ਆਹੋ ਆਹੋ
ਲਓ ਜੀ, ਪੰਜ ਮਿੰਟ ਬਾਅਦ ਆ ਗਈ ਬੈਟਰੀ ਚਾਰਜ ਹੋ ਕੇ। ਹੁਣ ਵੇਖਦੇ, ਕਹਿੰਦਾ ਸੀ ਇੱਕ ਮਿੰਟ ਦੇ ਵਿੱਚ ਵਿੱਚ ਹੀ ਆ ਜਾਏਗੀ।
ਹੋਏ ਨਾ
ਹੋਏ ਨਾ ਪੱਕਾ? ਚੱਲ ਵੇਖ ਲੈਂਦੇ ਆ।
ਜੇ ਕਦੋਂ ਕਰਦੇ ਹਨਾ, ਰਾਤ ਲੈ ਆਉਂਦੇ ਹਾਂ ਬੈਟਰੀ, ਜੋ ਚਾਰਜ ਨਹੀਂ ਕਰਦਾ ਅਲਟਰਨੇਟਰ, ਘਰੇ ਲਿਆ ਕੇ ਦੋ ਮਿੰਟ ਲਾ ਦਈਦੀ, ਫਿਰ ਹੋ ਜਾਂਦਾ ਸਟਾਰਟ।
ਅੱਛਾ ਚਲੋ ਲੱਗ ਜਾਂਦਾ ਪਤਾ।
ਭਰਾ
ਹਿਸਾਬ ਨਾਲ ਤੇ ਕੰਮ
ਬੈਟਰੀ ਕੋਈ ਵਧੀਆ ਕੰਪਨੀ ਦੀ ਲੈ ਲਓ।
ਭੈਣ ਚੋ ਇੰਨੇ ਪੈਸੇ ਖਰਚਦਾ ਟਾਇਰ ਭੈਣ ਦਾ ਪਵਾ ਲਾ ਇਹਦੇ।
ਹੈਂ, ਟਾਇਰ ਏਦਾਂ ਡਾ ਦੀਦੇ ਆ ਤੇ
ਟਾਇਰ ਗਾਇਸ ਵੇਖ ਸਕਦੇ ਤੁਸੀਂ।
ਆਂਦਾ ਫਿਰ ਕਿਹੜਾ ਗਾਂ ਗਾ ਛਾਂ ਨਹੀਂ ਨਾ ਹੋਣਾ।
ਅੱਛਾ
ਟਾਇਰ ਇਹਦੇ ਹੋਰ ਨਿੱਕੇ ਪਾਉਣੇ ਇਹਦੇ ਵਾਲੇ ਦੇ।
ਅਗਲੇ ਪਾ ਦੋ ਨਹੀਂ ਤਾਂ ਪਿਛਲੇ ਪਿੱਛੇ ਪਿੱਛੇ ਜਿਹੜੇ ਪਿਛਲੇ ਅੱਗੇ ਪਾ ਦੋ।
ਆਹੋ।
ਏ
ਪੰਪ ਸੁੱਟ, ਪੰਪ ਸੁੱਟ, ਪੰਪ ਸੁੱਟ, ਪੰਪ ਸੁੱਟ, ਸੁੱਟ ਭੈਣੀ ਆ।
ਓ ਉਹਦੇ ਗਰਮੀ ਵੇਖੋ, ਪਸੀਨਾ ਵੇਖੋ,
ਆਹ ਮਰਨ ਦੇ ਗਰਮੀ ਨਾਲ।
ਮਰ ਗਏ ਗਰਮੀ ਨਾਲ ਹੈ। ਮਿੱਤਰੋ ਡਰਾਈਵਰ ਚੇਂਜ ਕਰਤਾ ਕਿਉਂਕਿ ਆ ਭਜਾਉਣ ਬੜਾ ਦਿਆ ਏ।
ਤੁਸੀਂ ਤੇ ਆਂਦੇ ਭਜਦਾ ਹੀ ਨਹੀਂ ਆ ਤੇ।
ਮੈਂ ਆਪ ਆਇਆ। ਨਹੀਂ ਭਾਈ ਦਾ।
ਭਜਦਾ ਤੇ ਹੈਗਾ ਨਹੀਂ, ਪਾਣੀ ਆ ਪਾਈ ਜਾਂਦਾ, ਤੈਨੂੰ ਗਿੱਲਾ ਕਰਦਾ ਪਜਾਮਾ ਸਾਰਾ।
ਚੱਲ ਉਹ ਲਾਈਨ ਲਾਉਣਾ। ਉਹ ਬਹੁਤ ਪੈਰ ਪਾਣੀ ਲੱਗਾ ਜਿੱਥੇ।
ਆਹ ਹੁੰਦਾ ਜੀ ਮੋਟਰਸਾਈਕਲ ਭਜਾਈਏ ਟਰੈਕਟਰ।
ਆਹ ਹੈ ਵੀਡੀਓ,
ਨਹੀਂ ਵੀਡੀਓ। ਹਾਂ ਉਹ ਗੁਰੂਆ ਪਾਣੀ ਜਿਹਾ ਹੀ ਬੜਾ ਉੱਡ ਉੱਡ ਪੈਂਦਾ ਹੈ ਅੱਗੇ
ਆਹ ਝੂਠਾ ਸਵਾਦ ਬੜਾ ਹੁੰਦਾ ਇੱਕ ਭਜਾਉਣ ਦਾ, ਤਾਂ ਤੇ ਖੋਲਤਾ ਹੀ।
ਸਾਰਾ ਤੇ ਕੋਲ ਤੇ ਆਓ। ਇਹ ਅੱਜ ਕਰਾਊ ਕੁਝ ਹੈ।
ਕਰਾਉ ਨਹੀਂ ਆ, ਗੱਲ ਪਤਾ ਕੀ ਆ, ਜੇ ਜ਼ਿਆਦਾ ਭਜਾਇਆ ਆਰਪੀਐਮ ਬੜੇ ਤੇ ਇਹਨੇ ਟਰਬੋ
ਹਾਂ ਹਾਂ
ਨਹੀਂ ਨਹੀਂ, ਆਪਾਂ ਜ਼ਿਆਦਾ ਨਹੀਂ ਭਜਾਉਂਦੇ ਹੁਣ, ਹੁਣ ਨਹੀਂ ਭਜਾਉਂਦੇ ਜ਼ਿਆਦਾ, ਨਹੀਂ ਭਜਾਉਂਦੇ ਜ਼ਿਆਦਾ।
ਪਾੜ ਦੇਣੀ ਫੜ ਹੁਣ। ਭਜਾਉਣਾ ਯਾਰ, ਭਜਾਉਣਾ ਕਿਉਂ ਨਹੀਂ ਆ ਤੇ।
ਜ਼ਰੂਰੀ ਭਜਾਉਣਾ ਆ। ਆਰ ਪੀ ਐਮ ਬੜੇ ਆ, ਕਿੰਨੇ ਹਾਰਸ ਪਾਵਰ ਆ ਇੱਥੇ? ਸਿਲੰਡਰ ਲਾਓ ਨੌ
ਆਹੋ ਆਹੋ, ਅੱਠ ਸਿਲੰਡਰ।
ਅੱਠ ਸਿਲੰਡਰ
ਹੋਰ ਆ ਦੇ, ਇੱਥੇ ਕਿਹੜਾ ਖੜਨਾ? ਉਹ ਤੇ ਰੱਖ, ਉਹ ਤੇ ਉਹ ਤਾਂ ਉਹ ਤੇ ਲੱਗੀ ਤੇ ਰੱਖ ਦੇ।
ਭਰਾ ਦੇ ਪਿੰਡ।
ਉੱਤੇ ਅੜਾ ਦੇ, ਨਹੀਂ ਤਾਂ ਉੱਤੇ ਆ ਉਹਦੇ
ਆਹੋ, ਮੇਰੀ ਗੱਲ ਸੁਣ, ਤਾਂ ਡਾ, ਤਾਂ ਤਾਂ ਡਾ ਦੇ।
ਆੜਾ ਦੇ। ਵੇਖ ਲਓ ਸਾਡੇ ਕੰਮ।
ਯਾਰ ਮੇਰੇ ਹੱਥ ਧਵਾਓ ਕੋਈ।
ਧਵਾ ਦਿੰਨੇ, ਬਹਿ ਉੱਥੋਂ ਧੋਨੇ ਹੁਣ।
ਓਏ ਇੱਥੇ ਆਉਣਾ ਇੱਥੇ
ਇਹਨਾਂ ਪੂੰਝ ਲਾ।
ਇੱਧਰ ਆਉਣੀ ਟੂਟੀ ਓਏ।
ਸ਼ੈਲਟਰ ਦਾ ਪੂਰੀ ਲੱਗਦੀ
ਉਹ ਨਾ- ਓਏ ਉੱਥੋਂ ਧੋ ਲਈ ਅੱਗੋਂ।
ਆਉ ਤੇ ਹੱਥ
ਖੜਿਆ ਰੇਸ ਖੋਲ ਕੇ
ਲੈ। ਹੁਣ
ਉਹ ਬੜੀ ਆ, ਬਹਿ ਜਾ, ਖੋਲ ਲਾ ਫੇ।
ਤੂੰ ਕਹਿੰਦਾ ਕਿ ਜਿਹੜਾ ਪਾਇਆ ਪੰਦਰਾਂ ਕੁ ਸੌ ਦਾ ਉਹ ਅੱਗ ਹੀ ਲੱਗ ਜੇ, ਅੱਗੇ ਧੂੰਆਂ ਤੇ ਮਾਰਨ ਦਾ ਪਿਆ ਸੀ।
ਤੂੰ ਤੂੰ ਆਨਾ ਵੀ ਅੱਗ ਹੀ ਲੱਗ ਜੇ।
ਇੱਧਰ ਸੱਪ ਨਿਕਲ ਗਿਆ।
ਜਾ ਗਿਆ।
ਉਹ ਵੇਖੋ ਚੰਗੇ ਲਈ ਵੇਖ ਲਿਆ, ਨਹੀਂ ਤਾਂ ਥੱਲੇ ਆ ਜਾਣਾ ਸੀ। ਇੱਧਰ ਵੇਖੋ, ਉਦੋਂ ਕਹਿੰਦੇ ਭਜਾਉਣਾ ਭਜਾਉਣਾ, ਕਿਹਾ ਵੀ ਗੁਰੂ ਘਰ ਚੱਲੇ, ਨਹੀਂ ਰਹਿਣ ਦੀਏ, ਨਹੀਂ ਕਹਿੰਦੇ ਭਜਾਉਣਾ ਹੀ ਹੈ।
ਸਾਲ ਹੋ ਗਿਆ ਵੀਰ ਟਰਬੋ ਲੱਗੀ ਨੂੰ, ਅੱਜ ਪਾੜੀ
ਹਾਂ ਸ਼ੁਕਰ ਕਰ ਟਰਬੋ ਹੀ ਪਾਟੀ ਆ, ਕੱਲ ਇੰਜਨ ਨਹੀਂ
ਕਿੰਨੇ ਪਾੜੀ ਆ?
ਆਹ ਹੀ ਵੀਰ ਪਾੜਨ ਵਾਲਾ ਟਰਬੋ,
ਪਾਟਾ।
ਬਾਬੇ।
ਬਾਬੇ ਦੇ ਨਾਂ ਦੇ ਨੇ ਟਰਬੋ ਪਾੜਤੀ ਅੱਜ। ਇਹਨੂੰ ਆਨੰਦਪੁਰ ਖੜਨ ਦਾ ਦੀ ਕੀ ਕੀ ਕਰ ਦਊ।
ਠੀਕ ਹੈ, ਚਲੋ ਆਓ। ਇੱਧਰ ਨੂੰ ਆਏ ਹਾਂ ਤੇ ਮੈਂ ਕਿਹਾ ਚਲੋ ਦਰਸ਼ਨ ਕਰ ਲਈਏ ਗੁਰੂ ਮਹਾਰਾਜ ਦੇ। ਹੈ ਗੁਰੂ ਕੇ ਬਾਗ ਆਏ ਅੱਜ। ਮੈਂ ਯਾਰ ਬੜੇ ਟਾਈਮ ਬਾਅਦ ਆਇਆ ਗੁਰੂ ਕੇ ਬਾਗ ਅੱਜ, ਘੱਟੋ ਘੱਟ ਦੋ ਤਿੰਨ ਸਾਲ ਬਾਅਦ ਆਇਆ ਹੋਣਾ ਇੱਧਰ।
ਹੁਣ ਹੁਣ ਬੰਨੇ, ਹੁਣ ਵੀਡੀਓ ਬਣਨੀ ਆ।
ਲਓ ਮਿੱਤਰੋ, ਦਰਸ਼ਨ ਕਰ ਲਏ ਆ ਤੇ ਇੱਥੇ ਲਾਗੇ ਮੁੰਡੇ ਦੇ ਘਰੇ ਆਏ ਆ ਤੇ ਮੈਂ ਕਿਹਾ ਚਲੋ ਲਾਗੇ ਆਏ ਤੇ ਦਰਸ਼ਨ ਕਰਨੇ ਜ਼ਰੂਰੀ ਆ ਨਾ, ਤੇ ਦਰਸ਼ਨ ਕਰ ਲਏ ਆ।
ਹਾਂ,
ਯਾਰ ਇੱਥੇ ਵੀ ਚੁਪਹਿਰਾ ਸਾਹਿਬ ਕੱਟਦੇ ਆ, ਮੈਨੂੰ ਤੇ ਅੱਜ ਪਤਾ ਲੱਗਾ ਤੇ ਵਧੀਆ ਲੱਗਾ ਯਾਰ ਦਰਸ਼ਨ ਕਰਕੇ। ਹਾਂਜੀ ਮੁੰਡਿਓ, ਠੀਕ ਠਾਕ ਜੇ?
ਵਧੀਆ ਵਧੀਆ ਜੀ, ਵਧੀਆ। ਤੁਹਾਡਾ ਕੀ ਬੋਲ ਵਾ?
ਹੈਂ ਫੋਲੋਵਰ ਜੇ ਮੇਰੇ? ਅੱਛਾ, ਕਿੱਥੋਂ ਦੇ ਜੇ?
ਆਈ ਸਾਡਾ ਪਿੰਡ ਇਹੋ ਹੀ ਆ। ਬਲੌਗ ਬਣਾਉਂਦੇ ਜੇ ਵੀਰ ਜੀ?
ਵਲੌਗ ਬਣਾਉਂਦੇ ਆ, ਤੁਹਾਡਾ ਆ ਗਿਆ, ਵੇਖ ਲਓ, ਤੁਹਾਡੀ ਵੀਡੀਓ ਆ ਜਾਏਗੀ ਹੁਣ YouTube ਤੇ।
ਤੁਹਾਡੀ ਵੀਡੀਓ ਆ ਜਾਣੀ ਬਲੌਗ।
ਠੀਕ ਆ।
ਠੀਕ ਹੈ ਜੀ।
ਤੇ ਮਿੱਤਰੋ ਬੜਾ ਵਧੀਆ ਲੱਗਾ ਇੱਥੇ ਦਰਸ਼ਨ ਕਰਕੇ। ਤੇ ਹੁਣ ਜਿਹੜਾ ਅਸੀਂ ਮੁੰਡੇ ਦੇ ਘਰੇ ਚੱਲੇ ਹਾਂ, ਮੈਂ ਕਿਹਾ ਉਧਰੋਂ ਹੋਈਏ ਹੁਣ ਆਪਾਂ, ਤੇ ਬਸ ਫਿਰ ਅੱਗੇ ਅੱਗੇ ਕੰਟੀਨਿਊ ਵੇਖਦੇ ਰਹੋ ਵਲੌਗ। ਲਓ ਵੀ ਮਿੱਤਰੋ, ਜਿੱਧਰ ਅਸੀਂ ਆਉਣਾ ਸੀ ਹੁਣ ਉੱਧਰ ਅਸੀਂ ਆ ਗਏ। ਸਾਹਮਣੇ ਵੀਰ ਦਾ ਘਰ ਆ
ਹੁਣ ਵੀਰ ਕਿੱਥੋਂ ਲਾਉਣੀ ਹੁਣ ਸਿੱਧੀ ਗੱਲ।
ਹੁਣ ਸਟੰਟ ਵੱਜਣੇ ਆ।
ਤੇ ਹੁਣ ਮੁੰਡਾ ਕਹਿੰਦਾ ਸਟੰਟ ਬਣਾਉਂਗਾ।
ਹੁਣ ਸਟੰਟ ਟਰਬੋ ਲਾ ਕੇ ਤੈਨੂੰ ਮੇਲੇ 'ਚ ਚੈਲੰਜ ਕਰਦਾ।
ਮੈਂ ਕਿਹਾ ਚਲੋ ਸਟੰਟ ਤੇ ਠੀਕ ਆ, ਪਹਿਲਾਂ ਰੱਬ ਦਾ ਨਾਂ ਲੈ ਲਈਏ, ਤੁਸੀਂ ਕੀ ਪਤਾ ਕੀ ਕਰਾ ਦੇਣਾ।
ਵੀਰ ਨੂੰ ਟਰਬੋ ਕਿੱਟ ਕਰਨੀ ਆ, ਵੀਰ ਟਰਬੋ ਪਾੜ ਗਈ ਉਹ ਇਹਨੂੰ ਲੱਲਾ ਨਾਲੇ ਬੰਪਰ ਲੈ ਲਾ ਸਾਡਾ।
ਯਾਰ ਜੀ ਕਹਿੰਦਾ ਨਹੀਂ ਗਾਲਾਂ ਪੈਣ ਵਾਲੇ ਮੁੰਡੇ ਆ।
ਹਾਂਜੀ
ਤਾਂ ਤੈਨੂੰ ਮੈਂ ਕਿਹਾ ਤੈਨੂੰ ਟਰਬੋ ਦੇ ਕੇ ਜਾਊਂਗਾ ਮੈਂ ਆਇਆ। ਪਾੜ ਗਈ ਪਾੜ ਗਈ। ਦੋਨਾਂ ਕੋ ਘੁੰਮ ਗਏ ਟਾਇਰ। ਮੈਨੂੰ ਫੜਾ, ਮੈਨੂੰ ਫੜਾ। ਕਰਦਾ ਵਾ
ਚੇਲਾ ਚੇਲਾ ਹੀ ਰਹਿੰਦਾ ਹੁੰਦਾ ਆ, ਜੋ ਮਰਜ਼ੀ ਹੋ ਜੇ।
ਚੱਲ ਠੀਕ ਆ, ਮੈਨੂੰ ਫੜਾਈ ਇਹਨੂੰ ਕਹਿ ਹੁਣ ਇੱਕ ਵਾਰ ਮੈਨੂੰ ਫੜਾ।
ਕਹਿੰਦਾ ਮੈਨੂੰ ਫੜਾ ਹੁਣ,
ਓਏ ਆ ਪਹਿਲਾਂ ਮੈਨੂੰ ਫੜਾ। ਨਹੀਂ ਪਹਿਲਾਂ ਮੈਨੂੰ ਪਹਿਲਾਂ ਮੈਨੂੰ ਫੜਾ। ਵੀਰ ਨੇ ਕਮੈਂਟ ਕਰਤਾ ਹੁਣ।
ਤੂੰ ਥੱਲੇ ਉਤਰ ਜਾ ਵੀਰ ਮੇਰਾ, ਤੈਨੂੰ ਅੱਗੇ ਫੋਨ ਆਉਂਦੇ ਘਰੋਂ।
ਥੱਲੇ ਆਇਆ ਓਏ। ਇਹ ਚੀਜ਼ ਨੇ ਮਾਰੀ, ਹੋਰ ਨਹੀਂ ਕੋਈ ਗੱਲ।
ਬੰਪਰ ਖੁੱਲ ਗਿਆ ਪਹਿਲਾਂ।
ਖੋਲੋ ਖੋਲੋ।
ਕਿਵੇਂ ਬੰਪਰ ਨਾ ਕਰੀ ਉੱਥੇ ਐਂ ਕਰਦਾ।
ਉਹ ਵੇਖ, ਉਹ ਇੱਕ ਟੱਪ ਦਾ ਬੜਾ ਤੇ ਇੱਕ ਇਹਦਾ ਆਹ ਸਪਿੰਡਲ ਤੋੜਿਆ ਸੀ ਮੈਂ ਇੱਧਰਲਾ।
ਹਾਂ, ਉਹ ਨਾ ਬੰਪਰ ਖੁੱਲ ਗਿਆ ਪਹਿਲਾਂ।
ਬੁੱਗੇ ਤੇ ਇੱਕ ਹੁਣ ਟਰਬੋ ਲਾਈਏ।
ਆ ਵੀ ਆਉਂਦੇ ਆਉਂਦੇ ਪਤਾ ਨੀ ਕੀ ਕੋਈ ਲਾਹ ਤਾਂ ਤੇ ਇਹਦਾ, ਜਿੱਦਾਂ ਕਿ ਨੇ ਉਲਟੀ ਕੀਤੀ ਹੁੰਦੀ ਆ।
ਕਾਲੇ ਤੇਲ ਦੀ।
ਆਹੋ, ਜਿੱਦਾਂ ਬੱਸ ਚ ਬਾਹਰ ਨਹੀਂ ਸਾਈਡਾਂ ਤੇ ਹੁੰਦੀ ਜਿੱਦਾਂ।
ਆਹ ਕਰਦਾ ਆਇਆ ਈ।
ਵਲੋਗ ਚ ਵਲੋਗ ਵੱਜਣਾ ਅੱਜ ਫੇਰ ਸ਼ੁਰੂ ਤੋਂ।
ਆਹੋ, ਤੇ ਏਦਾਂ ਹੁਣ
ਆਏ ਦਿੱਤਾ।
ਹਾਏ ਤੱਤਾ। ਯਾਰ ਮੈਨੂੰ ਇੱਕ ਚੀਜ਼ ਦੱਸ ਕੇ ਆੜੀ, ਤੂੰ ਥੰਬਨੇਲ ਕਿੱਦਾਂ ਬਣਾਈਦਾ?
ਸਾਰੀ ਵੇ ਥੰਬਨੇਲ ਥੰਬਨੇਲ ਤੇ ਚੰਗੀ
ਹਾਂ,
ਆਈ ਆ ਇੱਕ ਵਾਰ ਖਾਣਾ।
ਤਰ੍ਹਾਂ ਮੈਨੂੰ ਵੀ ਨੀ ਬਣਾਉਣਾ ਆਉਂਦਾ।
ਤੇ ਉਹ ਚਾਹੀਦਾ ਹੀ ਹੱਲੇ।
ਕੀ ਕੀ ਤੈਨੂੰ ਚਾਹੀਦੀ ਟਰਬੋ?
ਫੇਰ ਉਹੀ ਗੱਲਾਂ ਕਰਦਾ ਨਾ ਤੂੰ।
ਤੇ ਆ ਚਾਹੀਦੀ ਹੱਲੇ ਆ ਸਪੇਸਰ।
ਕਰਾਓ ਗੱਲ। ਕੀ ਕਰਨਾ ਈ?
ਉਹਨੂੰ ਸਲੈਂਸਰ ਨਹੀਂ ਕੱਸਣਾ ਪਾਪੇ ਆਪਣੇ ਨੂੰ, ਕਿੱਦਾਂ ਖੜਨਾ ਈ?
ਨਹੀਂ, ਉਹ ਥੱਲੇ ਨੂੰ ਮੂੰਹ ਕਰਕੇ ਲਾਈਦਾ ਵਾ। ਉਹ ਥੱਲੇ ਨੂੰ ਭੱਠੀ ਕਰਕੇ ਇੱਧਰ ਨੂੰ ਪਾਈਪ ਕੱਢੀ ਆ।
ਨਹੀਂ ਆਏ ਨਹੀਂ ਪੈਸੇ।
ਅੱਛਾ,
ਉਹ ਦੂਜਾ ਬਣਿਆ ਵਾ।
ਮੈਂ ਕਿਹਾ ਨਹੀਂ ਆਏ ਪੈਸੇ।
ਚੱਲ ਏਦਾਂ ਖੜਨਾ ਹੁਣ ਤੂੰ।
ਏਦਾਂ ਹੀ ਖੜਾਂਗੇ, ਐਡੀ ਅੱਗ ਅੱਗ ਕੜਾ ਕੜਾ ਕੜਾਂਗੇ ਹੁਣ ਕੋਈ।
ਇਹਦਾ ਰੈਂਕ ਗਿਆ ਕਰਨ ਤੇ ਕਹਿਣ ਡਿਆ ਕਿ ਮੈਂ ਘੜੂਕਾ ਮੰਗਾਉਣਾ ਇੱਕ ਤੇ ਕੱਲਾ ਇੰਜਣ ਇਹਦਾ ਲੈ ਜਾਂਦੇ, ਬਾਕੀ ਸਾਰਾ ਇੱਥੇ ਲਾ ਲੂ ਦਿੰਨੇ ਆ।
ਪੈਸੇ ਨਹੀਂ ਆਏ ਪੈਸੇ ਨਹੀਂ ਮੈਂ ਕਿਹਾ ਆਏ ਜੇ।
ਚਲ ਪਰੇ ਹੋ ਭਲਾ, ਕਪੜਾ ਦੇ ਵੀਰ ਜੀ ਇੱਕ ਮਿੰਟ।
ਹੁਣ ਕਰਾਓ ਇਹਦੀ।
ਹੁਣ ਵੀਰ ਦਾ ਇੰਜਨ ਵੇਖ ਲਈ, ਇੰਜਨ ਚ ਨਹੀਂ ਕੱਗ।
ਆਹੋ,
ਆ ਵੇਖਿਆ ਫਿਰ ਬਚਾ ਆ।
ਬਚ ਬਚ ਗਿਆ, ਬਚ ਗਿਆ, ਬਚ ਗਿਆ, ਬਚਾ ਹੋ ਗਿਆ।
ਬਚਾ ਆ, ਬਚ ਗਿਆ। ਟਾਇਰ ਕਹਿੰਦਾ ਛੋਟੇ ਪਾਉਣੇ ਪਿੱਛੇ, ਮੈਂ ਕਿਹਾ ਆਹ ਲਾ ਕੇ ਉਹ ਪਿੱਛੇ ਪਾ ਦਿੱਤੇ, ਅਗਲੇ ਇੱਧਰ ਪਾ ਲਾ।
ਨਹੀਂ ਨਹੀਂ, ਉਹ ਮਰੂਤੀ ਦੇ ਨਹੀਂ ਆਉਂਦੇ ਹੁੰਦੇ ਅੱਠ ਸੌ ਦੇ, ਵੇਖੀ ਘੁੰਮਦੇ ਗਾਂ ਨੂੰ ਤੇ ਪਛਾਣ ਨੂੰ ਹੀ।
ਆਹੋ, ਉਹ ਪਾਵਾਂਗੇ।
ਆਹੋ, ਚਲੋ ਕਰੋ ਜੋ ਕਰਨਾ ਫਿਰ ਕਰੀਏ।
ਚਲ ਚਾਹ ਹੁੰਦੀ ਕੋਈ ਨਹੀਂ ਬਹੂ।
ਪਹਿਲਾਂ ਚਾਹ ਪੀ ਕੇ ਗਰਮ ਹੋ ਕੇ ਨਾ ਫੇਰ ਇਹਦਾ ਕਰਨਾ ਜੋ ਕਰਨਾ।
ਠੀਕ ਆ, ਕੰਮ ਗਰਮਾ ਗਰਮੀ ਹੋ ਗਿਆ।
ਬਹੁਤ ਬਹੁਤ ਵਧੀਆ ਹੋ ਗਿਆ
ਆ ਜੇ।
ਆ ਜੇ।
ਆਲਾ।
ਵੀਰ ਉੱਠ ਕੇ ਆ ਗਿਆ। ਓਏ ਐਂ ਉਂਗਲਾਂ ਦਿਖਾਈ।
ਉਹ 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 ਟਰਬੋ ਪਾੜ ਕੇ ਟਰਬੋ ਲਾਈ ਆ ਇਹਦੀ ਵੀ, ਉਹ ਪਈ ਆ।
ਟਰਬੋ ਤੇ ਸਾਰੀਆਂ ਲੱਥ ਜਾਣੀਆਂ ਹੁਣੇ।
ਲੱਥਣ ਡੀਆਂ ਹੌਲੀ ਹੌਲੀ।
ਨਹੀਂ, ਸੜਕ ਤੇ ਲੈ ਜਾਓ।
ਪਰ ਮਿਸਤਰੀ ਮੈਂ ਨਹੀਂ ਹੈ ਭਰਾ ਇਹ ਟਰਬੋ ਦਾ, ਮੈਂ ਪਹਿਲਾਂ ਦੱਸਦਾ ਵਾਂ।
ਨਹੀਂ, ਆਹੋ ਹੀ ਆਹੋ ਹੀ ਆ ਜੇ ਆ ਜੇ ਮਿਸਤਰੀ ਸਾਡਾ।
ਮੇਰੀ ਬੇਇੱਜ਼ਤੀ ਨਾ ਹੋਏ। ਵੀਰੇ ਮੇਰੇ ਟਰਬੋ ਦਾ
ਜੀ ਇਹਦਾ ਸਵੇਰ ਦੀ ਕੌਫੀ, ਕਦੀ ਚਾਹ, ਕਦੀ ਕੌਫੀ, ਕਦੀ ਚਾਹ ਹੋਈ ਪਈ ਹੈ। ਅੱਜ ਆਪਾਂ ਲੱਗਦਾ ਚਾਵਾਂ ਕੌਫੀਆਂ ਨਾਲ ਹੀ ਰੱਜ ਜਾਣਾ ਹੈ। ਰੱਖੋ ਵੀ ਇੱਥੇ। ਜ਼ੁਕਾਮ ਅੱਗੇ ਬੜਾਇਆ ਵੀਰ ਨੂੰ ਵੀ ਹੋਇਆ ਹੈ। ਸਾਡੀ ਜਿੰਨੀ ਟੀਮ ਸਾਰੀ ਜ਼ੁਕਾਮ ਨਾਲ ਮਰਨ ਡਈ ਆ।
ਮੇਲਾ ਹੀ ਸਵਾਹ ਵੇਖਣਾ ਅੱਜ ਵਾਲਾ।
ਮੇਲਾ ਅੱਜ ਕਿੱਥੇ ਆ?
ਬੱਸ ਤੇ ਲੰਘ ਗਿਆ।
ਕਿੱਥੇ?
ਭੰਗਵੀਂ ਭੰਗਵੀਂ
ਉੱਥੇ ਹੀ ਜਿੱਥੇ ਆਪਾਂ ਕਹਿਣ ਡੇ ਹਾਂ।
ਅੱਛਾ, ਉੱਥੇ ਉਹ ਮੇਲਾ ਕਹਿੰਦੇ, ਠੀਕ ਆ।
ਜਾਣ ਨੂੰ। ਆਹੋ, ਉਹ ਮੇਰਾ ਵੀ ਚੰਡੀਗੜ੍ਹ ਜਾਣ ਦਾ ਨਾ, ਜੇ ਮੈਂ ਨਾ ਜਾਣਾ ਹੁੰਦਾ ਫਿਰ ਤੇ ਚੱਲ ਜਾਂਦੇ।
ਹੂੰ ਜ਼ੁਕਾਮ ਹੋਇਆ, ਬੁਖਾਰ ਚੜਿਆ ਪਿਆ ਮੈਨੂੰ ਤੇ ਦਵਾਈ ਦੇ ਨਹੀਂ ਖਾਧੀ ਸਵੇਰ ਦੀ।
ਬੜਾ ਮੰਦਾ ਹਾਲ ਹੈ ਯਾਰ।
ਹੂੰ ਚਲੋ ਫਿਰ ਚਾਹ।
ਉਹਦਾ ਫਾਨਾ ਝੂਠ ਪਾ ਲਾ। ਹਾਂ।
ਉਦਾਂ ਹੀ ਇੱਕ ਬਸ।
ਡਾਡਾ ਖੇਡ ਹੈ ਵੇ ਅਜੇ। ਲੈ ਉਹ ਵੀਰ ਵੇਂਦਾ ਪਛਾਣ ਮੁੜ ਮੁੜ ਕੇ ਉੱਤਰ ਕੇ ਜੁੱਤੀਆਂ ਮਾਰਨ ਡਿਆ ਵੇ।
ਉਹ ਭਾਈ ਤੇ ਉੱਥੇ ਮਾਰਨੇ ਪੈਲੀ ਸੁੱਟਦੇ ਮੁੰਡਾ, ਫਿਰ ਬਹਿ ਕੇ ਵੇਖੀ।
ਹਾਂ,
ਨਹੀਂ ਜੇ ਟਲਿਆ, ਨਹੀਂ ਜੇ ਟਲਿਆ ਫੇਰ।
ਜਿੰਨਾ ਛਾਤੀ 'ਚ ਲੱਤਾਂ ਨਾ ਨਾ ਵੱਜੀਆਂ, ਉਹਨਾਂ ਤੱਕ ਨਹੀਂ ਇਹਨੇ ਟਲਣਾ।
ਜਿੰਨੇ ਤੱਕ ਛਾਤੀ 'ਚ ਮ- ਬੁੱਲਾਂ ਵਿੱਚ ਚਪੇੜਾਂ ਨਾ ਨਾ ਵੱਜੀਆਂ, ਉਹਨਾਂ ਤੱਕ ਨਹੀਂ ਹਟਣਾ।
ਲਾਂ ਚਪੇੜਾ ਛੱਤਰ ਵੱਜਣੇ।
ਕੰਜਰ ਦੇ ਪਿੱਛੇ ਵੀ ਹੈਗਾ ਜੀ। ਜਿੰਨੇ ਤੱਕ ਬੁੱਲ ਨਾ ਨਾ ਸੁੱਜੇ ਇਹਦੇ। ਇਹ ਤੇ ਐ ਕਿ ਜਿੱਦਾਂ ਆਪ ਬਣਾਇਆ ਹੁੰਦਾ ਕਿਸੇ ਨੇ।
ਆਹੋ, ਅੱਗੇ ਗੱਡੀ ਆਉਂਦੀ ਓ।
ਗੱਡੀ ਲੰਘ ਲੈਣ ਦੇ।
ਐਵੇਂ ਬਾਅਦ 'ਚ ਉਹ ਹੋ ਜਾਊਗਾ, ਸਾਲੇ ਮੇਰੀ ਨਵੀਂ ਗੱਡੀ ਛੇਤੀ।
ਬੱਲੇ ਵਰਗਾ ਸਰੀਰ ਸਾਲਾ, ਆਕੜ ਵੇ ਕਿੱਡੀ ਚੁੱਕੀ ਫਿਰਦਾ ਸੀ।
ਆਹੋ, ਹੈਗਾ ਵੀ ਏਦਾਂ ਦਾ ਹੀ ਇਹਦਾ।
ਪਰ ਇਹਨੇ ਕਹਿਣਾ ਉਹ ਗੱਡੀ ਵੀ ਇਦਾਂ ਦੀ ਫਿਲਮ 'ਚ।
ਆਹੋ, ਪੂਰਾ ਸੀਨ ਪੈਣਾ ਹੈ।
ਪਰ ਇਹਨੇ ਕਹਿਣਾ ਕੁਝ ਨਹੀਂ ਆ।
ਪਾਪਾ ਵੜ ਕੇ ਛੱਤਰ ਫੇਰ ਇਹਨੂੰ, ਪਾਪਾ ਛੱਤਰ ਫੇਰ ਇਹਨੂੰ। ਛੱਤਰਾਂ ਵਾਲਾ ਪੂਰਾ ਕੰਮ ਪਿਆ ਬਣਾਉਣਾ। ਆਰਾਮ ਦਾ ਕਹਿੰਦਾ ਨਾ ਕਿੱਦਾਂ ਦੇ ਯਾਰ। ਬੀਬੀ ਫੜ ਕੇ ਮਾਰੋ ਇਹਦੇ ਯਾਰ।
ਹਰਾਮਦਾ ਹੀ।
ਜਿੰਨਾ ਚਿਰ ਕਿ ਟਰੈਕਟਰ ਭੰਨ ਕੇ ਆਉਂਦੀ ਉਹਨਾਂ ਕਿ ਵੀ ਨਹੀਂ ਹੁੰਦਾ ਤੇਰਾ।
ਜਦੋਂ ਤੱਕ ਇੰਜਨ ਚੋਂ ਆਵਾਜ਼ ਨਾ ਵੀਰ ਬਸ ਕਰ। ਓਏ ਬਸ ਓਏ, ਇੱਕ ਵਾਰੀ ਘੁਮਾ ਦੇ ਬਸ ਨਾਲਾ।
ਆਉਗੀ ਲੈ ਕੇ ਆਈ
ਟੈਂਕੀ ਦਾ ਢੱਕਣ, ਉਹ ਢੱਕਣ ਲੱਥ ਗਿਆ ਈ।
ਟੈਂਕੀ ਦਾ ਢੱਕਣ ਪਿਆ ਈ। ਜਿਹੜਾ ਸ਼ਰਟ ਪਾਇਆ ਉੱਡੇ ਨੇ ਇੱਥੇ ਹੀ।
ਠੀਕ ਆ, ਬਸ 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 ਆ ਆ ਤੁਹਾਡੇ ਕੀ ਕਰ ਯਾਰ।
ਉਹ ਜਾ ਅਰਸ਼ਾ ਬੋ। ਆਹੋ ਇਹ ਵੇਨੇ ਕੀ ਕਰਦਾ, ਇਹ ਤੋਂ ਨੀ ਘੁੰਮਣਾ ਤਾਂ ਹੀ ਕਹਿਣ ਦਿਆ ਆ ਉਹ।
ਇਹ ਤੋਂ ਨਹੀਂ ਘੁੰਮਣਾ।
ਇਹ ਤਾਂ ਕੰਮ ਕਰ
ਇਹ ਤੋਂ ਨੀ ਘੁੰਮਣਾ।
ਹੈਗੀ ਨਹੀਂ।
ਆਪ ਕੰਮ ਪੱਕੇ ਵੀ ਇੱਧਰ ਰੱਖੋ ਗਾਇਸ।
ਆਹ ਵੇਖੋ ਬੰਦਾ ਦੂਜਾ ਚਾੜਦਾ, ਵੇਨੇ ਕੀ ਕਰਦਾ ਏ।
ਉਹ ਮਰਦਾ ਫਰਕ ਆ ਵੇਖ ਲਿਆ ਯਾਰ ਤਜਰਬੇ ਦਾ
ਜਾ ਫੋਨ ਫੜ ਉਹਦਾ, ਬਹਾਨਾ ਨਾ ਲਾਊ ਆ ਜਾਊ। ਛੱਤਰ ਮਾਰੋ ਇਹਦੇ ਉਤਰ ਕੇ,
ਇਹ ਕਿਹਦਾ ਰਿਸਪੌਂਸ ਜ਼ਿਆਦਾ ਵਾ?
ਆ ਰਗੜਾ ਹੋਇਆ ਦੀ ਭੈਣ।
ਤੇਰਾ ਜ਼ਿਆਦਾ ਜੀ।
ਆਹੋ
ਬਸ ਕਰ।
ਆਇਆ ਥੱਲੇ ਮੇਰਾ ਵੀਰ।
ਚੱਲ ਯਾਰ, ਅਸੀਂ ਜਾਣਾ ਵੀ ਉਹ ਬਹੁਤ ਗਾ ਗੁਰੂਆ, ਤੇਲ ਦਾ ਨਹੀਂ ਪਤਾ ਹੁੰਦਾ।
ਮੇਰਾ ਤੇਲ ਕਰੋ ਨਾ ਕਰ ਤੇ ਭਰੋਸਾ ਨਹੀਂ।
ਓਏ ਉਹ ਟਰੈਕਟਰ ਯਾਰ, ਅਸੀਂ ਉਹ ਨਹੀਂ ਕਰਦੇ ਆਓ
ਚੰਗਾ ਬਈ, ਤੈਨੂੰ ਕਿਹਦੀ ਗੇਮ ਵਧੀਆ ਲੱਗੀ ਹੈਂ?
ਫੇਰ
ਲਓ ਜੀ, ਇੱਧਰ ਵੀ ਪਾਰਟੀ ਬਣ ਗਈ ਜੇ।
ਮੈਂ ਚੁੱਕ ਕਿੱਲੇ ਨਹੀਂ ਲੜ ਸਕਦੇ।
ਚਲੋ ਠੀਕ ਹੈ ਯਾਰ, ਚੱਲੀਏ, ਚੱਲ ਜੂਗਾ ਘਰੇ।
ਓਕੇ ਵੀਰ ਜੀ, ਮਿਲਦੇ।
ਇੱਧਰ ਵੇਖੋ,
ਇਹ ਤੈਨੂੰ ਲੈ ਕੇ ਆਇਆ ਵਾ।
ਲਾ ਦੇ ਟਾਇਰਾਂ ਦੀਆਂ ਕੁਰਸੀਆਂ।
ਇਹ।
ਸੜਕ ਦਾ ਨੁਕਸਾਨ ਕਰਤਾ ਜੇ।
ਮੇਰੇ ਵੱਲ ਨੂੰ ਜਾ ਵੇਖ।
ਲਓ ਜੀ, ਬਾਜ ਵੀਰ ਦੇ ਕੋਲ ਆ ਗਏ ਆਈ ਹੈ। ਉਹ ਚੋਬਰ ਆ ਗਿਆ। ਆਏ ਓ ਓ ਜਾ ਜੀ।
ਆਓ ਉਧਰ ਆਓ ਫਿਰ। ਹਾਂ।
ਓਏ, ਦੀਆਂ ਫੋਟੋਆਂ ਵੇਖੋ ਨਿੱਕੇ ਹੁੰਦੇ ਦੀਆਂ।
ਆਈ ਉਹਨੇ ਪਾਤੀ ਵੀਡੀਓ ਉਹਨੇ।
ਕਿੰਨੇ ਪਾ ਵੀ ਦਿੱਤੀ।
ਬੜਾ ਇਹਨੇ ਛੇਤੀ ਕਾਲਾ ਹੀ ਬੜਾ ਵਾ ਵੀ ਆ ਜਾਣੇ ਚਾਰ ਲਾਈਕ।
ਬੜਾ ਕਾਲਾ ਇਹ ਹੈ, ਗਲਤ ਟਾਈਮ ਤੇ ਪਾਈ ਇਹਨੇ।
ਓਏ ਆ ਕੀ ਆ ਮਮਾ? ਇਹ ਤੇ ਉਹ ਹੀ ਬਲਰ ਹੋਣ ਦੀ ਸਾਰੀ।
ਮਿੱਤਰੋ, ਸਿਹਤ ਸਾਡੀ ਠੀਕ ਅੱਗੇ ਨਹੀਂ ਆਉਂਦੀ ਤੇ ਇਧਰ ਇਹ ਲੋ ਵੀਰ ਸਾਡਾ ਬਰਫ਼ ਭਰਨ ਦਿਆ ਪੂਰੀ ਕਿ ਗਲਾ ਨਾ ਠੀਕ ਹੋਵੇ ਇਹਦਾ।
ਹਲੇ ਤੇ ਹੋਰ ਆਉਣਗੇ, ਵੇਟ ਐਂਡ ਵਾਚ।
ਤੁਹਾਨੂੰ ਚਿਲਡ ਕਰਕੇ ਦੇਣਾ, ਤੁਹਾਨੂੰ ਪੂਰਾ ਚਿਲਡ।
ਅੱਛਾ, ਆਫਟਰ ਜਿਮ ਬਾਜ ਦੀ ਡਾਈਟ ਦਾ ਆ ਜੇ ਰਿਆਜ਼, ਇਹ ਚ ਦੁੱਧ ਪੀਂਦਾ ਵੇਖ ਲਾ, ਤਾਂ ਹੀ ਅੱਗੋਂ ਛੇਕ ਖੁੱਲਾ ਹੀ ਰੱਖਿਆ ਕਿ ਸਿੱਧਾ ਚੱਲ ਜੇ ਅੰਦਰ, ਹਨਾ।
ਆਹ
ਦੇਖੋ,
ਉਹ ਨੀ- ਕੁੱਤਾ ਪੀਂਦਾ ਨਾ ਇਹ ਚ। ਪਹਿਲਾਂ ਪੀਂਦਾ, ਪਹਿਲਾਂ ਪੀਂਦਾ ਸੀ।
ਉਹ ਕੀ ਕਹੀ ਜਾਂਦਾ, ਹੁਣ ਨਹੀਂ ਪੀਂਦਾ, ਕੁੱਤਾ ਵੱਡਾ ਹੋ ਗਿਆ ਹੁਣ।
ਉਹ ਹੋ ਗਿਆ ਠੰਡਾ।
ਉਹ ਮਿੱਤਰੋ, ਪੈਪ ਲੈਣ ਆ ਗਏ ਜੇ ਬਾਜ ਦੇ ਵੀਰ ਦੇ ਘਰੋਂ ਆ ਗਏ, ਕੋਲਡ ਡਰਿੰਕ ਕਾਲਡ ਡਰਿੰਕ ਪੀ ਕੇ। ਹੈਗੀ ਆ, ਦੇਖਣਾ ਪਊਗੀ ਇੱਥੋਂ, ਦੇਖਣਾ ਪਊਗੀ।
ਆਹ ਤੇ ਲਵਾਇਆ ਵਾ, ਇਹ ਜ਼ਿਆਦਾ ਫਰਕ ਪਊਗਾ।
ਹਾਂਜੀ ਮਿੱਤਰੋ, ਹੋਪ ਕਰਦਾ ਕਿ ਯਾਰ ਵਲੌਗ ਤੁਹਾਨੂੰ ਵਧੀਆ ਲੱਗਾ ਹੋਏਗਾ। ਵਧੀਆ ਲੱਗਾ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਸਾਰੇ ਨੇ ਜਰੂਰ ਕਰਿਓ। ਤੇ ਉੱਥੋਂ ਯਾਰ ਟਰੈਕਟਰ ਲਾ ਕੇ ਬਾਅਦ ਵਿੱਚ ਮੁੰਡੇ ਦੇ ਘਰੇ ਸਿੱਧਾ ਹੀ ਅਸੀਂ ਆ ਗਏ ਘਰੇ, ਤੇ ਬਹੁਤ ਯਾਰ ਥੱਕ ਗਿਆ ਔਰ ਤੇ ਥੋੜੀ ਸਿਹਤ ਵੀ ਠੀਕ ਨਹੀਂ ਹੈਗੀ। ਤੇ ਵਲੌਗ ਤੇ ਉਮੀਦ ਹੈ ਸਾਰਾ ਵੇਖਿਆ ਹੋਏਗਾ। ਤੇ ਚਲੋ ਠੀਕ ਹੈ, ਮਿਲਦੇ ਹਾਂ ਹੋਰ ਵਲੌਗ ਦੇ ਵਿੱਚ। Bye bye.